ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਜਿਹੜੀ ਸਕਰੀਨ ਤੇ ਇੱਕ ਗਾਂ ਦੇਖ ਰਹੇ ਹੋ ਤੋਕੜ ਗੱਬਣ, ਇਹ ਬਾਈ ਉਹਨਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਬੇਅੰਤ ਸਿੰਘ।
ਪਿੰਡ ਜੀ?
ਮਾੜੀ ਮੁਸਤਫਾ।
ਨਾ ਜ਼ਿਲ੍ਹਾ ਤੇ ਤਹਿਸੀਲ ਜੀ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814434275।
ਇੱਕ ਵਾਰੀ ਹੋਰ ਦੱਸ ਦਿਓ ਜੀ।
9814434275।
ਠੀਕ ਆ ਬਾਈ। ਸੂਆ ਬਾਈ ਕਿੰਨਵਾਂ ਸੂਈ ਵੀ ਹੈ ਜੀ?
ਤੀਜੇ ਸੂਈ।
ਤੀਜੇ ਸੂਏ ਸੂਗੀ, ਦੂਜਾ ਸੂਈ ਵੀ ਆ।
ਹਾਂਜੀ ਹਾਂ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਜੀ?
ਇਹ 5 ਮਹੀਨੇ ਦੀ।
5 ਮਹੀਨਿਆਂ ਦੀ ਗੱਭਣ ਆ ਜੀ। ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ?
8 ਕਿਲੋ।
8 ਕਿਲੋ ਜੀ।
ਹਾਂਜੀ।
ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ?
ਹਾਂਜੀ।
ਜੇ ਕਿਸੇ ਵੀਰ ਨੇ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ।
ਕਰਾ ਸਕਦਾ।
ਥਣਾਂ ਦੀ ਓਕੇ ਆ ਜੀ? ਕੋਈ ਬੂਰ ਛਿੱਟਾ ਨਹੀਂ?
ਓਕੇ ਹੈ ਜੀ। ਨਹੀਂ ਕੋਈ ਨਹੀਂ।
ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ 8:54 ਦਾ ਜੀ। ਤੜਕੇ ਦੀ ਚਵਾਈ ਹੋਈ ਵੀ ਆ। ਇੱਧਰ ਨੂੰ ਲੈ ਚੱਲੋ ਜੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਵਾਸਤੇ 5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਦੁੱਧ ਜਿਹੜਾ ਨੈਟ ਤਿਆਰ ਆ ਉਹ 8 ਕਿਲੋ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ 6 ਟਾਈਮ ਚੋ ਲਿਓ। ਮੋੜ ਲਿਆ ਵੀਰ।
ਅੰਦਰ ਬੰਦ ਜੀ।
ਬਾਕੀ ਸਪੈਸ਼ਲ ਇੱਧਰ ਹੀ ਲੈ ਚੱਲੋ ਜੀ। ਬਾਕੀ ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ। ਨੇੜੇ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਜੀ। ਬਾਕੀ ਜਿੰਨਾ ਦੁੱਧ ਬਾਈ ਨੂੰ ਦੱਸਿਆ, ਚਵਾਈ ਤੁਸੀਂ ਕਰਨੀ ਆ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ ਜੀ?
20 ਲੀਟਰ।
ਠੀਕ ਹੈ ਜੀ। ਸੱਜਰ ਨੇ ਬਾਈ ਦੱਸਦਾ ਆਪਣਾ 20 ਲੀਟਰ ਚੋਇਆ ਵਾ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਅੱਗੇ ਦੁੱਧ ਤੁਹਾਡੀ ਸੇਵਾ ਦਾ। ਸੀਮਨ ਬਾਈ ਕਿਹੜਾ ਲੱਗਿਆ ਬਾਈ ਇਹਦੇ?
ਡੈਨਮਾਰਕ ਦਾ।
ਡੈਨਮਾਰਕ ਦਾ ਲੱਗਿਆ ਜੀ। ਤੇ ਮੁੱਲ ਬਾਈ ਇਹਦਾ?
ਮੁੱਲ 35,000।
ਹੋ ਜੂ ਮਾਨਤਾਨ ਜੀ?
ਮਾਨ ਦਾ ਹੋ ਛੋਟ ਛੱਡ।
ਠੀਕ ਹੈ ਜੀ। ਡੈਨਮਾਰਕ ਦਾ ਬਾਈ ਦੱਸਦਾ ਸੀਮਨ ਲੱਗਿਆ ਵਾ, 35,000 ਰੁਪਈਆ ਇਹਦਾ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚ ਹੋ ਜਾਊਗਾ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ ਜੀ।